ਭਾਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਗੁਰਦਿੱਤ ਸਿੰਘ ਜੀ।
ਕਿੱਥੇ ਦੇ ਰਹਿਣ ਵਾਲੇ ਜੀ?
ਮਹੱਲਾ ਬੱਕਾ ਨਾਮ ਸ਼ਹੀਦ।
ਕੀ ਕਾ ਹੋਇਆ ਕਿ ਅੱਜ ਤੁਸੀਂ ਜੇਰੇ ਇਲਾਜ ਸਿਵਲ ਹਸਪੀਟਲ ਹੋ?
ਤੇ ਮੈਨੂੰ ਜੀ ਉਹਨਾਂ ਨੇ ਰਮਨ ਦੇ ਬੰਦਿਆਂ ਨੇ, ਕਰਿੰਦਿਆਂ ਨੇ ਕੁੱਟਿਆ।
ਰਮਨ ਕੌਣ ਜੀ?
ਰਮਨ ਠੇਕਿਆਂ ਵਾਲਾ।
ਕੀ ਕਾਰਨ ਜਿਹੜਾ ਉਹਨੇ ਤੁਹਾਨੂੰ ਕੁੱਟਿਆ?
ਪਤਾ ਨਹੀਂ ਮੇਰੇ ਨਾਲ ਕੋਈ ਪਤਾ ਨਹੀਂ ਕੀ ਗੱਲ ਗੱਲ ਮੈਨੂੰ ਅੱਗੇ ਲਾ ਕੇ ਗੱਡੀ ਲਾ ਕੇ ਮੈਨੂੰ ਘੇਰ ਲਿਆ ਉਹਨੇ।
ਕਿੱਥੇ ਘੇਰਿਆ?
ਆਪਣੇ ਮੀਰ ਚੌਂਕ ਦੇ ਲਾਗੇ। ਕਮਾਨੀ ਵਾਲੇ ਹਸਪਤਾਲ।
ਤੇ ਤੁਸੀਂ ਉੱਥੇ ਕੀ ਕਰਦੇ ਪਏ ਸੀ?
ਹਾਂਜੀ।
ਤੁਸੀਂ ਕੀ ਕਰਦੇ ਪਏ ਸੀ ਉੱਥੇ?
ਮੈਂ ਆਟੋ ਲੈ ਕੇ ਜਾਂਦਾ ਪਿਆ ਉੱਧਰ।
ਤੁਸੀਂ ਆਟੋ ਚਲਾਉਂਦੇ ਆ?
ਹਾਂਜੀ, ਆਟੋ ਚਲਾਉਂਦਾ।
ਕੋਈ ਤੁਹਾਡੀ ਪੁਰਾਣੀ ਰੰਜਿਸ਼?
ਨਹੀਂ, ਮੈਂ ਪਹਿਲਾਂ ਆਈ ਮਾੜੀ ਮੋਟੀ, ਹੁਣ ਨਹੀਂ ਹੈਗੀ ਕੋਈ।
ਨਹੀਂ, ਕੋਈ ਕਾਰਨ ਤੇ ਹੋਊਗਾ ਲੜਾਈ ਝਗੜੇ ਦਾ।
ਹਾਂਜੀ।
ਕੀ ਕਾਰਨ ਸੀ ਲੜਾਈ ਝਗੜੇ ਦਾ?
ਇਹ ਪਹਿਲਾਂ ਵਾਹਵਾ ਚਿਰ ਹੋ ਗਿਆ ਅਸੀਂ ਲੜੇ ਸੀ।
ਕਿਹਦੇ ਨਾਲ?
ਉਹਨਾਂ ਸਾਬੀ ਨਾਲ।
ਅੱਛਾ, ਤੇ ਹੁਣ ਤੁਹਾਨੂੰ ਕੁੱਟਿਆ ਕਿਹਨੇ ਕਿਹਨੇ?
ਮੇਰੇ ਸਾਬੀ ਸੀ, ਦੋ ਤਿੰਨ ਜਣੇ ਕਰਿੰਦੇ ਉਹਦੇ ਨਾਲ ਹੋਰ ਸੀ ਦੋ ਦਾ ਉਹਨਾਂ ਮੋਨੂ।
ਅੱਛਾ।
ਉਹ ਵੱਡੇ ਵੱਡੇ ਵਾਲਾਂ ਵਾਲਾ।
ਕੀ ਮਾਰਿਆ ਕੀ ਤੁਹਾਡੇ?
ਮੇਰੇ ਨੇ ਇੱਕ ਨੇ ਦਾਤਰ ਮਾਰਿਆ, ਇੱਕ ਨੇ ਬੈਸਬਾਲ ਮਾਰੀ ਮੂੰਹ ਤੇ।
ਅੱਛਾ, ਤੇ ਤੁਸੀਂ ਹੁਣ ਇਹਦੀ ਸ਼ਿਕਾਇਤ ਪੁਲਿਸ ਨੂੰ ਦਿੱਤੀ ਹੈ?
ਹਾਂਜੀ।
ਤੇ ਕੀ ਕਾਰਵਾਈ ਹਜੇ ਤੱਕ ਹੋ ਰਹੀ ਹੈ? ਕਿਸ ਤਰ੍ਹਾਂ ਦੀ ਇਨਸਾਫ ਦੀ ਮੰਗ ਕਰਦੇ ਜੀ?
ਇਹ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ। ਮੇਰੀ ਗੱਡੀ ਵੀ ਸਾਰੀ ਤੋੜਤਾ, ਸ਼ੀਸ਼ਾ ਤੋੜਤਾ ਸਾਰਾ ਆਟੋ ਦਾ।
ਕੋਈ ਸੀਸੀਟੀਵੀ ਫੁਟੇਜ, ਕੋਈ ਵੀਡੀਓ ਬਣਾਈ ਤੁਸੀਂ?
ਵੀਡੀਓ ਬਣਾਈ ਹੈ, ਬਣੀ ਸੀ ਇੱਕ ਭਾਈ ਹੁਣ।
ਪਰ ਕੀ ਕਾਰਨ ਕੀ ਹੈ ਤੁਹਾਡੇ ਨਾਲ ਲੜਾਈ? ਤੁਸੀਂ ਕਹਿੰਦੇ ਪਹਿਲਾਂ ਵੀ ਹੋਈ, ਹੁਣ ਫਿਰ ਹੋਈ, ਕਿਉਂ ਹੁੰਦੀ ਹੈ ਇਹ?
ਮੇਲਾ ਹੀ ਸਾਡੇ ਨਾਲ ਇਦਾਂ ਹੀ ਤਿੰਨ ਪੰਜ ਹੀ ਕਰ ਦਿੰਦਾ ਪਹਿਲਾਂ ਵੀ ਆਣ ਕੇ। ਹਾਂਜੀ।
ਕਾਹਦੇ ਤੋਂ?
ਮੈਂ ਉਹ ਮਾੜੀ ਮੋਟੀ ਨਾਲ ਦਾਰੂ ਦੂਰੂ ਵੇਚਦਾ ਸੀ।
ਹੁਣ ਵੇਚਦੇ? ਹੁਣ ਤਾਂ ਨਹੀਂ ਵੇਚਦੇ?
ਮੈਂ ਹੁਣ ਨਹੀਂ ਵੇਚਦੇ, ਹੋਰ ਪਹਿਲਾਂ ਵੇਚਦਾ ਸੀ।
ਉਸੇ ਰੰਜਿਸ਼ ਕਰਕੇ ਉਹਨਾਂ ਨੇ ਤੁਹਾਡੇ ਨਾਲ ਲੜਾਈ ਕੀਤੀ?
ਹਾਂਜੀ, ਹਾਂਜੀ। ਮੈਂ ਤਾਂ ਲੋਨਾ ਸਕੂਲ ਦੇ ਬੱਚਿਆਂ ਨਾਲ ਚੱਲ ਕੇ ਆਪਣੇ ਸਾਈਆਂ ਸਕੂਲ ਦੇ।
ਸਰ, ਆਪਣਾ
ਰਮਨ ਕੁਮਾਰ।
ਜੀ, ਕੀ ਕਰਦੇ ਹੋ?
ਮੇਰੇ ਠੇਕੇ ਹੈ ਜੀ ਮੈਨੂੰ ਦਾ।
ਜੀ, ਪਿੱਛੇ ਚਰਨਜੀਤ ਹੰਸ ਨੇ ਆਪਣੇ ਨਾਲ ਸਹਿਯੋਗੀਆਂ ਨੇ ਇੱਕ ਕਾਨਫਰੰਸ ਕੀਤੀ, ਤੁਹਾਡੇ ਤੇ ਬੜੇ ਗੰਭੀਰ ਇਲਜ਼ਾਮ ਲਾਏ ਆ। ਕੀ ਕਹਿਣਾ ਚਾਹੁੰਦੇ ਹੋ ਚਰਨਜੀਤ ਹੰਸ ਬਾਰੇ?
ਇਹ ਮੇਰੇ ਕੀ ਕਹਾਂ ਜੀ, ਮੈਂ ਚੁੱਪ ਕਰਕੇ ਬੈਠਾ ਹਾਂ। ਇਹਦੇ ਬਾਰੇ ਕਹਿਣਾ ਕੀ ਆ? ਬੜਾ ਕੁਛ ਕਹਿਣ ਨੂੰ ਆ, ਠੀਕ ਹੈ। ਇਹ ਤਾਂ ਹੀ ਮਗਰੋਂ ਆ, ਪਰ ਇੰਡੀਆ ਜੋ ਨਿਕੰਮੀਆਂ ਹਰਕਤਾਂ ਨੇ, ਇੱਕ ਪਾਸੇ ਇਹ ਸਰਕਾਰ ਦਾ ਨੁਮਾਇੰਦਾ ਬਣ ਕੇ ਵੀ ਕਾਂਗਰਸ ਸਰਕਾਰ ਵੱਲੋਂ ਵੀ ਵਾਹੀ ਜਿੱਤੀ ਹੋਈ ਆ ਅੰਦਰ ਬਣ ਕੇ, ਤੇ ਇਹਨੂੰ ਲੋਕਾਂ ਦੀ ਤੇ ਚੰਗੇ ਕੰਮਾਂ 'ਤੇ ਧਿਆਨ ਦੇਣਾ ਚਾਹੀਦਾ ਹੈ। ਤੇ ਇਹਨੂੰ ਜਦੋਂ ਮਰਜ਼ੀ ਵੇਖ ਲਓ, ਸਿਵਾਏ ਬਲੈਕੀਆਂ ਸ਼ਰਾਬ ਵੇਚਣ ਵਾਲਿਆਂ ਤੋਂ, ਗੈਂਗਸਟਰਾਂ ਤੋਂ, ਸਿਵਾਏ ਕੋਈ ਦਵਾਈ ਵੇਚਣ ਵਾਲੇ, ਚਿੱਟੇ ਵਾਲਿਆਂ ਤੋਂ, ਦਵਾਈਆਂ ਵਾਲਿਆਂ ਤੋਂ, ਸਿਵਾਏ ਦੇ ਕੋਈ ਕੰਮ ਨਹੀਂ। ਕਿਤੇ ਵੀ ਇਹਨੂੰ ਦਿਖਾਓ ਤੁਸੀਂ, ਇਹ ਕਿਸੇ ਕਿਸੇ ਧਾਰਮਿਕ ਸਮਾਗਮ 'ਚ, ਜਾਂ ਕਿਸੇ ਚੰਗੇ ਕੰਮ ਤੇ ਥਾਣੇ ਬੈਠਾ, ਕਦੀ ਕਿਸੇ ਦੇ ਧਰਨੇ ਲਾਉਣ ਡਿਆ ਵਾ, ਕਦੀ ਕਿਸੇ ਖਿਲਾਫ ਲੋਕ ਵਿਰੋਧ ਕਰਨ ਡਿਆ ਵਾ, ਕਦੀ ਕਿਸੇ ਦਾ ਪ੍ਰੈਸ ਨੂੰ ਨੁਕਸਾਨ ਕਰਨ ਡਿਆ ਵਾ। ਵਿਹਲਾ ਮੈਨੂੰ ਦੱਸੋ ਕੰਮ ਕੀ ਕਰਦਾ? ਕੋਈ ਕੰਮ ਹੈ ਇਹਦੇ ਕੋਲ? ਇਹਦੇ ਆਹੀ ਦਸ ਪੰਦਰਾਂ ਬੰਦੇ ਨੇ ਜਿਨ੍ਹਾਂ ਤੋਂ ਇਹਦਾ ਘਰ ਚੱਲਦਾ ਤੇ ਇਹ ਚੱਲਦਾ।
ਮਤਲਬ ਕਹਿੰਦੇ ਵੀ ਤੁਹਾਡੀ ਅਹ, ਕਾਫੀ ਚੱਲਦੀ ਹੈ, ਤੁਹਾਡਾ ਦਬਦਬਾ ਪ੍ਰਸ਼ਾਸਨ ਦੇ, ਤੁਹਾਡੇ ਦੇ ਇੰਨੇ ਪਰਚੇ ਹੋਏ ਆ ਤੁਹਾਡੇ ਸਹਿਯੋਗੀਆਂ ਦੇ ਵੀ, ਪਰ ਕੋਈ ਕਾਰਵਾਈ ਨਹੀਂ ਹੁੰਦੀ ਪ੍ਰਸ਼ਾਸਨ ਵੱਲੋਂ ਤੁਹਾਡੇ ਤੇ।
ਕਿਹੜਾ ਪਰਚਾ ਹੋਇਆ ਜੀ? ਉਹਨਾਂ ਕੋਲ ਹਾਂ ਪਰਚਾ ਇੱਕ ਆਹ ਵੀ ਪਰਚਾ ਜੋ ਸਾਡੇ ਮੁੰਡੇ ਸਾਬੀ ਦੇ, ਰਣਜੀਤ ਗੁਰੂ ਸਾਬੀ ਔਰ ਮੇਰੇ ਪਾਰਟਨਰ ਪਰਮਜੀਤ ਪਰਮਜੀਤ ਉਰਫ ਵਿੱਕੀ ਦੇ ਜਿਹੜਾ ਪਰਚਾ ਹੋਇਆ, ਇਹ ਵੀ ਇੱਕ ਨਜਾਇਜ਼ ਪਰਚਾ ਜਿਹੜਾ ਕਿ ਉਹਨਾਂ ਝੂਠਾ ਇਲਜ਼ਾਮ ਨਹੀਂ ਲਾਇਆ ਕਿ ਇਹਨਾਂ ਨੇ ਦਸ ਹਜ਼ਾਰ ਰੁਪਏ ਚੁੱਕਿਆ ਤੇ ਇਹਨਾਂ ਨਾਲ ਕੋਈ ਪੁਲਿਸ ਪਾਰਟੀ ਨਹੀਂ ਸੀ।
ਜੀ।
ਉਸ ਟਾਈਮ ਤੇ ਸਾਡੇ ਨਾਲ ਪੁਲਿਸ ਇੰਚਾਰਜ ਦਰਸ਼ਨ ਸਿੰਘ ਜੀ ਦੇ ਦੋ ਮੋਟਰਸਾਈਕਲ, ਚਾਰ ਮੁਲਾਜ਼ਮ ਸੀ ਉਹਨਾਂ ਵੱਲੋਂ ਬਕਾਇਦਾ ਸਾਡਾ ਸਬ ਇੰਸਪੈਕਟਰ ਉਹ ਉਹਨੂੰ ਪੂਰੀ ਟੀਮ ਤੇ ਸਾਰੀ ਪੁਲਿਸ ਪਾਰਟੀ, ਜਿਹਦੇ ਵਿੱਚ ਸਾਡੇ ਮੁੰਡੇ ਦੇ ਅੰਦਰ ਨਹੀਂ ਵੜੇ।
ਜੀ। ਜੀ। ਜੀ ਜੀ।
ਠੀਕ ਹੈ, ਇਹਨੇ ਬਾਅਦ ਮੁੰਡਾ ਮਾਤਾ ਉਹ ਸਾਡੇ ਐਸਐਚਓ ਜਾਂਦੇ ਜਾਂਦੇ ਦੋ ਮਹੀਨਿਆਂ ਬਾਅਦ ਪਰਚਾ ਦਰਜ ਹੋਇਆ ਜੀ। ਦੇਖੋ ਕਿਹੜੀ ਤਰੀਕ ਦੀ ਕਿਹੜੀ ਤਰੀਕ ਦੀ ਰਿਪੋਰਟ ਸੀ, ਪਰਚਾ ਦਰਜ ਹੋਇਆ ਜੇ ਫਗਵਾੜੇ ਜਾਣ ਜਾਂ ਡਿਊਟੀ ਚੇਂਜ ਹੋਈ ਨਾਲ ਹੀ ਤਲਾਸ਼ ਹੋਈ, ਉਸ ਟਾਈਮ ਤੇ ਹੋਇਆ।
ਜੀ। ਜੀ।
ਤੇ ਉਹਨੇ ਜਦੋਂ ਵਾਧਾ ਕਰਕੇ ਬਾਅਦ ਤਿੰਨ ਸੌ ਉਨਾਸੀ ਵੀ ਲਾਈ ਗਈ ਜਾਂ ਲਾਈ ਗਈ ਨਹੀਂ, ਉਹ ਕਿਉਂ? ਸਿਰਫ ਉਹਨੂੰ ਪ੍ਰੈਸ਼ਰ, ਕਿਉਂਕਿ ਇਹ ਜਦੋਂ ਜਾਂਦਾ ਪੰਦਰਾਂ ਵੀਹ ਬੰਦੇ ਲੈ ਜਾਂਦਾ, ਅੱਠ ਦਸ ਜਣੀਆਂ ਲੈ ਜਾਂਦਾ, ਲੈ ਜਾ ਕੇ ਉੱਥੇ ਅਫਸਰਾਂ ਦਬਾਅ ਬਣਾਉਂਦਾ ਵਾ, ਠੀਕ ਹੈ, ਐਸੇ ਕੋਲ ਦਬਾਅ ਬਣਾਉਂਦਾ ਵਾ।
ਜੀ।
ਉਹ ਦਬਾਅ ਹੇਠ ਆ ਕੇ ਸਾਡੇ ਮੁੰਡਿਆਂ ਦੇ ਇਹ ਪਰਚਾ ਕੱਟ ਹੋਇਆ ਵਾ ਔਰ ਇਸ ਪਰਚੇ ਕੱਟੇ ਜਾਣ ਦੇ ਵਿੱਚ ਬਕਾਇਦਾ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਸਾਡੇ ਇਨਕੁਆਇਰੀ ਲੱਗੀ ਹੋਈ ਆ, ਜੋ ਕਿ ਡੀਐਸਪੀ ਸਾਹਿਬ ਜੀ ਉਹਦੀ ਤਫਤੀਸ਼ ਕਰ ਰਹੇ ਸੀ।
ਜੀ।
ਉਹ ਤਫਤੀਸ਼ ਵਿੱਚ ਸਭ ਸਾਹਮਣੇ ਆਇਆ ਸੀ ਕਿ ਅਸੀਂ ਕੀ ਕੀਤਾ ਤੇ ਨਹੀਂ ਕੀਤਾ।
ਉਹ ਕਹਿ ਰਹੇ ਕਿ ਇਹ ਥਾਣੇ ਵਿੱਚ ਆਇਆ ਤੇ ਐਸਐਚਓ ਹੋਣਾ ਨੂੰ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਵਿੱਕੀ ਨੂੰ, ਇਹਦੇ ਬਾਰੇ?
ਇਹ ਕੀ ਦੇ ਗ੍ਰਿਫਤਾਰ ਕਰਨ ਲੱਗੇ? ਲੇਕਿਨ ਇਨਕੁਆਇਰੀ ਲੱਗੀ ਹੋਈ ਹੈ, ਅਫਸਰ ਤਫਤੀਸ਼ ਕਰਨ ਦੇ ਨੇ, ਗ੍ਰਿਫਤਾਰ ਤੇ ਵੀ ਕਰਨਾ ਚਾਹੀਦਾ। ਇਹ ਸਾਡੇ ਮੁੰਡੇ, ਇੱਕ ਤਾਂ ਇਹਨਾਂ ਦੇ ਬੰਦੇ ਆਹ ਮੇਰੇ ਕੋਲ ਵੀਡੀਓ ਲਈ ਆ ਜੀ, ਇਹਨਾਂ ਦਾ ਬੰਦਾ ਜਿਹੜਾ ਗੁਰਦਿੱਤਾ ਕਹਿਣ ਜਾ ਵਾ, ਜਿਹੜੇ ਬਲੈਕੇ ਵਾਲੇ ਆਇਆ ਵਾ, ਜਿਹਨੇ ਉੱਪਰ ਘੱਟੋ ਘੱਟ ਪੰਦਰਾਂ ਅਠਾਰਾਂ ਪਰਚੇ ਦੇ ਵਿੱਚ ਤਿੰਨ ਸੌ ਸੱਤ ਦੇ ਪਰਚੇ ਲੱਗੇ ਹੋਏ ਨੇ, ਜਿਹੜੇ ਉਹਨੇ ਮੌਜੂਦਾ ਐਕਸਾਈਜ਼ ਸਕੀਮ ਦੇ ਉੱਪਰ ਗੋਲੀਆਂ ਨਾਲ ਚੜ੍ਹਦਾ ਸੀ।
ਜੀ।
ਉਹ ਪਰਚਾ ਦਰਜ ਦੇ ਉੱਪਰ ਆਹ ਵੀਡੀਓ ਹੈ ਸਾਡੇ ਕੋਲ, ਜਿਹੜੀ ਵੀਡੀਓ ਦੇ ਵਿੱਚ ਆਹ ਜਿਹਨੂੰ ਗੁਰਦਿੱਤੇ ਨੇ ਆਪ ਸੱਟਾਂ ਮਾਰ ਕੇ, ਆਪ ਚਾਲ ਸਹੀ ਬਚ ਕੇ ਤੇ ਇਹਨਾਂ ਨੂੰ ਦਾਖਲ ਕਰਾਇਆ ਵਾ। ਆਹ ਦੇਖੋ, ਸਾਡੇ ਬੰਦੇ ਠੇਕੇ ਦੇ ਕੈਸ਼ ਲਾਏ ਸੀ, ਕੈਸ਼ ਲੈ ਕੇ ਸਾਡੇ ਬੰਦੇ ਠੇਕੇ ਮਾਨਸਾ ਠੇਕੇ ਤੋਂ, ਆਨੰਦ ਪਬਲਿਕ ਸਕੂਲ ਦੇ ਸਾਹਮਣੇ ਠੇਕੇ ਤੋਂ ਕੈਸ਼ ਲਾਏ ਸੀ।
ਜੀ।
ਕੈਸ਼ ਲੈ ਕੇ ਜਦੋਂ ਗੱਡੀ ਲੈਣ ਲੱਗੇ, ਇਹ ਅੱਗੋਂ ਪਿੱਛੋਂ ਇੱਕ ਆਟੋ, ਇੱਕ ਐਕਟਿਵਾ, ਜਿਹਦੇ ਇਹ ਬੰਦੇ ਮੋੜ ਭੱਜੇ, ਸਭ ਤੋਂ ਗੱਡੀ ਉੱਤੇ ਭੱਜਿਆ ਮਗਰ ਮੁੰਡੇ ਸਾਡੇ ਨੇ ਉੱਥੇ ਸੀ, ਉਹ ਕੈਸ਼ ਬਚਾਉਣ ਵਾਸਤੇ ਗੱਡੀ 'ਚ ਬਹਿਣ ਲੱਗੇ, ਜਦੋਂ ਗੱਡੀ 'ਚ ਬਹਿਣ ਲੱਗੇ, ਆਹ ਦੇਖੋ।
ਜੀ, ਇਹ ਕੌਣ ਹੈ ਅੱਗੇ ਆਇਆ ਮਗਰ?
ਉਹ ਨਹੀਂ ਦਿੱਤਾ ਜਿਹੜਾ ਉਹਨਾਂ ਮੈਨੂੰ ਦਾਖਲ ਕੀਤਾ ਵਾ, ਜਿਹੜਾ ਉਹਨਾਂ ਮੈਨੂੰ ਸੱਟਾਂ ਮਾਰੀਆਂ ਉਹਨਾਂ ਨੇ। ਸਾਡੇ ਮੁੰਡੇ ਭੱਜ ਗਏ ਉੱਥੋਂ, ਸਾਡੇ ਗੱਡੀ ਦੇ ਸ਼ੀਸ਼ੇ ਤੋੜੇ ਨੇ। ਜੇ ਮੁੰਡੇ ਨਾ ਭੱਜਦੇ ਤੇ ਇਹਨਾਂ ਮੁੰਡੇ ਮਾਰਨਾ ਸੀ। ਹੋਰ ਤੋਂ ਹੋਇਆ ਹਮਲਾ ਕਰਕੇ ਸਾਡਾ ਕੈਸ਼ ਉੱਥੇ ਡਿੱਗ ਪਿਆ, ਮੁੰਡੇ ਦਾ ਬੈਗ ਡਿੱਗ ਪਿਆ, ਸਾਨੂੰ ਉਧਰ ਕੈਸ਼ ਨਹੀਂ ਲੱਭਿਆ, ਉਹ ਕੈਸ਼ ਲੁੱਟਿਆ ਗਿਆ, ਵਸੂਲ ਕੀਤਾ ਗਿਆ। ਕੋਈ ਅਸੀਂ ਰੁਪਏ ਦਾ ਕੈਸ਼ ਹੁੰਦਾ ਵਾ, ਕੋਈ ਸੱਤ ਅੱਠ ਅੱਠ ਲੱਖ ਦੀ ਮਿਹਨਤ ਨਹੀਂ ਹੁੰਦਾ ਵਾ, ਨੌ ਲੱਖ ਦੀ ਹੁੰਦਾ ਵਾ, ਬਟ ਉਹਦੇ ਤੇ ਤਿੰਨ ਚਾਰ ਠੇਕੇ ਸਰ ਗਏ ਉਹ ਇਹਨਾਂ ਕੈਸ਼ ਕੀਤਾ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਔਰ ਅੱਜ ਦੀ ਜਿਹੜੀ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਵਾ?
ਮੇਰਾ ਨਾਮ ਚਰਨਜੀਤ ਹੰਸ ਹੈ ਜੀ, ਤੇ ਮੈਂ ਅੱਜ ਜਿਹੜਾ ਕਿ ਕਪੂਰਥਲੇ ਦੇ ਵਿੱਚ ਕਾਫੀ ਪਿਛਲੇ ਸਮੇਂ ਤੋਂ ਇਹ ਦਲਿਤ ਭਾਈਚਾਰੇ ਨਾਲ ਧੱਕੇਸ਼ਾਹੀਆਂ ਹੋ ਰਹੀਆਂ, ਉਹਨਾਂ ਧੱਕੇਸ਼ਾਹੀਆਂ ਦੇ ਵਿਰੁੱਧ ਜਿਹੜੀ ਅੱਜ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਕਿਤੇ ਵੀ ਅੱਜ ਸੁਣਵਾਈ ਨਹੀਂ ਹੋ ਰਹੀ ਤੇ ਦਲਿਤ ਭਾਈਚਾਰੇ ਦੀ ਥਾਣਿਆਂ ਵਿੱਚ, ਕਚਹਿਰੀਆਂ ਦੇ ਵਿੱਚ, ਜਿੱਥੇ ਵੀ ਚੱਲ ਜਾਵੇ ਦਲਿਤ ਭਾਈਚਾਰੇ ਦੇ ਲੋਕ ਉੱਥੇ ਜਾਂਦੇ ਇਨਸਾਫ ਲੈਣ ਲਈ, ਪਰ ਇਨਸਾਫ ਨਹੀਂ ਕਿਤੇ ਮਿਲ ਰਿਹਾ। ਉਸ ਸੰਬੰਧੀ ਅੱਜ ਮੀਟਿੰਗ।
ਧੱਕੇਸ਼ਾਹੀ ਹੋਈ ਉਹਨਾਂ ਤੇ?
ਇਹ ਧੱਕੇਸ਼ਾਹੀ ਤੇ ਕਾਫੀ ਸਮੇਂ ਤੋਂ ਚੱਲ ਰਹੀ ਹੈ, ਅੱਜ ਕਪੂਰਥਲੇ ਸਦੀਆਂ ਤੋਂ ਚੱਲ ਰਹੀ ਆ ਰਹੀ ਹੈ ਸਾਡੇ ਨਾਲ। ਤੇ ਪਿਛਲੇ ਸਮੇਂ ਦੇ ਵਿੱਚ ਜਿਵੇਂ ਕਿ ਰਮਨ ਸ਼ਰਾਬ ਠੇਕੇਦਾਰ ਜਿਹੜਾ ਆ, ਉਹਨੇ ਜਿਹੜਾ ਕਿ ਸ਼ਰਾਬ ਦੇ ਠੇਕੇ ਸਰਕਲ ਜਿਹੜੇ ਆ ਉਹ ਲਿੱਤੇ ਕਪੂਰਥਲੇ ਦੇ ਸਰਕਲ ਸਾਰੇ, ਜਲੰਧਰ, ਕਰਤਾਰਪੁਰ, ਫਗਵਾੜਾ ਤੇ ਕਪੂਰਥਲਾ, ਸੁਲਤਾਨਪੁਰ ਲੋਧੀ ਦੇ ਜਿਹੜੇ ਸਰਕਲ ਲਿੱਤੇ ਆ, ਉਹ ਸਰਕਲ ਦੇ ਵਿੱਚ ਜਿਹੜਾ ਆ ਉਹ ਬਹੁਤ ਗੁੰਡਾਗਰਦੀ ਕਰ ਰਿਹਾ ਕਿ ਜਦੋਂ ਦਾ ਇਹਨੇ ਸਰਕਲ ਲਿੱਤੇ ਆ ਉਦੋਂ ਦੀ ਗੁੰਡਾਗਰਦੀ ਕਪੂਰਥਲੇ ਬਹੁਤ ਜ਼ਿਆਦਾ ਵੱਧ ਗਈ ਆ।
ਕਿਸ ਤਰ੍ਹਾਂ ਦੀ ਗੁੰਡਾਗਰਦੀ?
ਗੁੰਡਾਗਰਦੀ ਇਹ ਲੋਕਾਂ ਦੇ ਘਰਾਂ 'ਚ ਵੜਦੇ ਆ ਤੇ ਲੋਕਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਆ, ਤੇ ਲੋਕਾਂ ਦੇ ਘਰਾਂ ਜਾ ਕੇ ਜਿਹੜਾ ਉੱਥੇ ਇਹਨਾਂ ਦੇ ਜਿਹੜੇ ਗੁੰਡੇ ਕਰਿੰਦੇ ਰੱਖੇ ਪਏ ਨੇ, ਦੋ ਨੰਬਰ ਦੇ ਬੰਦੇ ਰੱਖੇ ਪਏ ਜਿਹੜੇ ਜਿਨ੍ਹਾਂ ਦੇ ਪਰਚੇ ਦਰਜ ਆ, ਉਹ ਜਿਹੜੇ ਕਰਿੰਦੇ ਆ ਉਹ ਘਰਾਂ 'ਚ ਲੋਕਾਂ ਜਾ ਕੇ ਨਜਾਇਜ਼ ਵੜ ਜਾਂਦੇ ਆ ਤੇ ਲੋਕਾਂ ਨੂੰ ਕੁੱਟਮਾਰ ਵੀ ਕਰਦੇ ਆ।
ਤੇ ਜਿਨ੍ਹਾਂ ਦੇ ਘਰਾਂ ਦੇ ਵਿੱਚ ਨਜਾਇਜ਼ ਵੜਦੇ, ਕੀ ਉਹਨਾਂ ਨੇ ਕਦੀ ਇਹਦੀ ਕੋਈ ਸ਼ਿਕਾਇਤ ਤੇ ਪੁਲਿਸ ਨੂੰ ਨਹੀਂ ਦਿੱਤੀ?
ਬਹੁਤ ਵਾਰੀ ਕੀਤੀ ਆ ਜੀ, ਜਿਹਦੇ ਵਿੱਚ ਮੁਕੱਦਮੇ ਦਰਜ ਵੀ ਹੋਏ, ਦੋ ਸੌ ਚੌਂਤੀ ਨੰਬਰ ਮੁਕੱਦਮਾ ਦਰਜ ਹੋਇਆ, ਜਿਹਦੇ ਪਿੱਛੇ ਪਿਛਲੇ ਦਿਨੀ ਇਹਨਾਂ ਦੇ ਇੱਕ ਕਰਿੰਦੇ ਦੀ ਸਾਬੀ ਦੀ, ਕਰਨ ਦੀ ਸਾਬੀ ਦੀ ਅਰੈਸਟ ਵੀ ਪਈ ਆ। ਮਾਨਯੋਗ ਹਰਿਆਣਾ ਹਾਈ ਕੋਰਟ ਜਾ ਕੇ ਵੀ ਅਸੀਂ ਰਿਟ ਪਾਈ ਆ, ਉਸ ਸੰਬੰਧੀ ਜਿਹੜੀ ਆ ਉਸ ਸੰਬੰਧੀ ਅੱਜ ਮਤਲਬ ਪਿਛਲੇ ਦਿਨੀ ਅਰੈਸਟ ਵੀ ਹੋਇਆ ਇਹਨਾਂ ਦਾ ਬੰਦਾ ਇੱਕ ਕਰਿੰਦਾ ਰਮਨ ਦਾ।
ਕਿੰਨੇ ਜਾਣੇ ਸੀਗੇ ਉਦੋਂ ਟੋਟਲ?
ਉਦੋਂ ਚੌਦਾਂ ਪੰਦਰਾਂ ਦੇ ਕਰੀਬ ਬੰਦੇ ਸੀਗੇ ਜੀ, ਜਿਹਨਾਂ ਨਾਲ ਘਰ ਹਮਲਾ ਕੀਤਾ ਜੀ ਇਹਨਾਂ ਨੇ ਬਿਨਾਂ ਪੁਲਿਸ ਤੋਂ ਜੀ।
ਕੌਣ ਕੌਣ, ਕੋਈ ਨਾਮ ਦੱਸ ਸਕਦੇ ਆ?
ਉਹਦੇ ਵਿੱਚ ਰਿੱਕੀ ਆਹਲੂਵਾਲੀਆ ਸੀਗਾ ਜੀ, ਤੇ ਜਿਹਦੇ ਵਿੱਚ ਇੱਕ ਕਰਮਜੀਤ ਸਾਬੀ ਸੀਗਾ ਤੇ ਬਾਕੀ ਅਣਪਛਾਤੇ ਬੰਦੇ ਸੀਗੇ, ਤੇ ਲੜਕੀਆਂ ਦਲਿਤ ਪਰਿਵਾਰ ਦੀਆਂ ਦੋ ਲੜਕੀਆਂ ਸੀਗੇ ਤੇ ਇੱਕ ਔਰਤ ਸੀਗੀ। ਤਿੰਨ ਔਰਤਾਂ ਨੂੰ ਉਹਨਾਂ ਨੇ ਕੁੱਟ ਕੇ ਜਿਹੜਾ ਆ ਕੁੱਟਿਆ ਸੀ ਘਰ ਵੜ ਕੇ ਅੰਦਰ। ਮੌਕੇ ਤੇ ਮੇਰੀ ਘਰ ਵਾਲੀ ਆਂਟੀ ਨੇ ਵੀ ਜਿਹੜਾ ਵਕੂਆ, ਉੱਥੇ ਮੁਹੱਲੇ ਲੋਕ ਵੀ ਇਕੱਠੇ ਹੋਏ ਸੀਗੇ, ਤੇ ਉਹ ਤੋਂ ਬਾਅਦ ਜਦੋਂ ਪਹੁੰਚੇ ਤੇ ਫਿਰ ਉੱਥੋਂ ਭੱਜ ਗਏ ਸੀਗੇ, ਤੇ ਬਾਅਦ ਵਿੱਚ ਮੁਕੱਦਮਾ ਦਰਜ ਹੋਇਆ ਸੀ ਮੇਰੇ ਖਿਲਾਫ ਜੀ।
ਹੁਣ ਤੁਹਾਡੀ ਪ੍ਰੈਸ ਕਾਨਫਰੰਸ ਦੇ ਮਾਧਿਅਮ ਦੇ ਨਾਲ ਕਿਸ ਤਰੀਕੇ ਦੀ ਮੰਗ ਹੈ ਜੀ?
ਅਸੀਂ ਇਹ ਮੰਗ ਕਰ ਰਹੇ ਹਾਂ ਕਿ ਰਮਨ ਦੀ ਗੁੰਡਾਗਰਦੀ ਨਿੱਤ ਦਿਨ ਵੱਧਦੀ ਜਾ ਰਹੀ ਆ, ਜਿਸ ਸੰਬੰਧੀ ਅਸੀਂ ਇਹ ਗੁੰਡਾਗਰਦੀ ਜਿਹੜੀ ਹੈ ਕਾਫੀ ਲਗਭਗ ਡੇਢ ਸਾਲ ਪਹਿਲਾਂ ਇਹਨਾਂ ਨੇ ਸੁੰਦਰ ਨਗਰ ਦੇ ਵਿੱਚ ਇੱਕ ਗੁਰਦਿੱਤ ਨਾਂ ਦੇ ਵਿਅਕਤੀ ਨੂੰ ਜਿਹੜਾ ਆ ਇਹ ਵੱਢਿਆ ਸੀਗਾ ਜੀ, ਤੇ ਵੱਢ ਕੇ ਉਹਨੂੰ ਮਤਲਬ ਉੱਥੋਂ ਲੈ ਗਏ ਸੀ ਆਪਣੇ ਚੱਕ ਕੇ ਉਹਨੂੰ ਉੱਥੇ ਆਪਣੇ ਘਰ ਮੋਤੀ ਬਾਗ ਇੱਕ ਸੌ ਚਾਲੀ ਨੰਬਰ ਕੋਠੀ ਦੇ ਵਿੱਚ। ਉਹ ਤੋਂ ਉਹਦਾ ਮੋਬਾਈਲ ਵੀ ਖੋਇਆ, ਪੈਸੇ ਵੀ ਖੋਏ ਅਤੇ ਉਹਨੂੰ ਕੁੱਟ ਮਾਰ ਕੇ ਸੁੱਟ ਗਏ ਸੀ, ਮਾਰ ਕੇ ਸੁੱਟ ਗਏ ਸੀ। ਤੇ ਹਾਲ ਤੱਕ ਜਿਹੜਾ ਡੇਢ ਸਾਲ ਅਹ ਹੋਣ ਦੇ ਬਾ- ਅਹ ਮਤਲਬ ਸਾਲ ਹੋ ਚੁੱਕਿਆ ਹੈ, ਉਹਦਾ ਪਰਚਾ ਦਰਜ ਨਹੀਂ ਹਾਲੇ ਤੱਕ ਹੋ ਸਕਿਆ, ਪ੍ਰਸ਼ਾਸਨ ਨੇ ਨਹੀਂ ਕੀਤਾ, ਐਮ ਐਲ ਵੀ ਕੱਟੀ ਆ ਤੇ ਸੱਟਾਂ ਵੀ ਕਾਫੀ ਲੱਗੀਆਂ ਸੀਗੀਆਂ। ਤੇ ਉਸ ਤੋਂ ਬਾਅਦ ਜਿਹੜੀ ਇਹ ਲੜਾਈ ਜਿਹੜੀ ਚੱਲਦੀ ਚੱਲਦੀ ਚੱਲਦੀ, ਇਹਨਾਂ ਨੇ ਇੱਕ ਲੜਕੀ, ਇਹਨਾਂ ਦੀ ਕੋਮਲ ਨਾਂ ਦੀ ਲੜਕੀ ਜਿਹੜੀ ਆ, ਉਹਦੀ ਪਤਨੀ ਨੂੰ ਬਾਅਦ ਗੁਰਵਿੰਦਰ ਦੀ ਪਤਨੀ ਸਨੀ ਦੀ ਇਹ ਘਰਵਾਲੀ ਨੂੰ ਉੱਥੇ ਕੁੱਟਮਾਰ ਕੀਤੀ ਥੋੜ੍ਹੇ ਦਿਨ ਪਹਿਲਾਂ। ਤੇ ਆ ਪਿਛਲੇ ਦਿਨ ਇੱਕ ਹਮਲਾ ਹੋਇਆ ਇਹ ਚਾਰ ਵਜੇ ਚੌਂਕ ਦੇ ਸਾਬੀ ਵੱਲੋਂ, ਕਰਮਜੀਤ ਸਾਬੀ ਵੱਲੋਂ। ਤੇ ਹਮਲੇ ਤੋਂ ਪਹਿਲਾਂ ਇਹ ਜਿਹੜੀ ਕੋਮਲ ਆ, ਉਹਦੀ ਭਰਜਾਈ ਆ ਜਿਹਦੇ ਤੇ ਹਮਲਾ ਹੋਇਆ ਗੁਰਦਿੱਤ ਤੇ, ਗੁਰਦਿੱਤ ਨਾਂ ਦੇ ਵਿਅਕਤੀ ਤੇ, ਉਹਨੇ ਪਹਿਲਾਂ ਇੱਕ ਦਰਖਾਸਤ ਜਿਹੜੀ ਹੈ ਤਿੰਨ ਪਾ ਦਿੱਤੀ ਸੀ ਕਿ ਗ- ਜਿੱਦਣ ਸਾਬੀ ਮੇਰੇ ਘਰੇ ਆਇਆ ਸੀਗਾ, ਧਮਕੀਆਂ ਦੇ ਗਿਆ ਸੀਗਾ, ਤੇ ਉਸ ਸੰਬੰਧੀ ਦਰਖਾਸਤ ਲਿਖ ਕੇ ਪਾਈ ਸੀਗੀ ਮਾਨਯੋਗ ਮੁੱਖ ਮੰਤਰੀ ਸਾਹਿਬ, ਡੀਜੀਪੀ ਸਾਹਿਬ ਨੂੰ ਕਿ ਸਾਡੇ ਤੇ ਹਮਲਾ ਹੋ ਸਕਦਾ ਹੈ ਤੇ ਇਹ ਸਾਡੇ ਘਰ ਧਮਕੀਆਂ ਦੇ ਗਏ ਆ। ਰਮਨ ਨੇ ਭੇਜਿਆ ਸੀਗਾ, ਰਿੱਕੀ ਆਹਲੂਵਾਲੀਆ ਨੇ ਭੇਜਿਆ ਸੀਗਾ ਤੇ ਉਹ- ਇਹਨਾਂ ਨੇ ਸਮੀਰ ਨੇ ਭੇਜਿਆ ਸੀਗਾ, ਸਾਨੂੰ ਰਾਜੀਨਾਮਾ ਸਾਡੇ ਨਾਲ ਕਰ ਲਓ। ਇਹਨਾਂ ਦੇ ਕਾਫੀ ਮੁਕੱਦਮੇ ਚ ਆਇਆ ਹੈ।
ਕੌਣ?
ਸਮੀਰ ਦਾ ਬੇਟਾ ਰਮਨ ਦਾ ਜੀ।
ਜੀ।
ਇਹ ਵੀ ਸ਼ਾਮਲ ਹੈ ਜੀ, ਜਿਹੜਾ ਤਿੰਨ ਸੌ ਸੱਤ ਦਾ ਪਰਚਾ ਜਿਹੜਾ ਪੈਂਡਿੰਗ ਪਿਆ ਹਾਲੇ, ਉਹ ਹਾਲੇ ਤੱਕ ਪੁਲਿਸ ਨੇ ਡੇਢ ਸਾਲ ਹੋ ਗਿਆ ਨਹੀਂ ਦਰਜ ਕੀਤਾ, ਕਿਉਂਕਿ ਪੁਲਿਸ ਪੁਲਿਸ ਜਿਹੜੀ ਆ ਇਹਨਾਂ ਦਬਾਅ ਚੱਲ ਰਹੀ ਹੈ ਜੀ।
ਹੰਸ ਜੀ, ਇੱਕ ਗੱਲ ਇਹ ਵੀ ਆਉਂਦੀ ਸਾਹਮਣੇ ਕਿ ਰਮਨ ਠੇਕੇਦਾਰ ਤੇ ਜਿਹੜੇ ਐਕਸਾਈਜ਼ ਮਹਿਕਮਾ ਕਹਿੰਦਾ ਕਿ ਇਹ ਨਜਾਇਜ਼ ਸ਼ਰਾਬ ਜਿਹੜਾ ਮਾਫੀਆ ਵਾ, ਇਹ ਨਾਲ ਜਿਹੜੇ ਮੁਹੱਲੇ ਵਿੱਚ ਹੈਗਾ ਵਾ, ਤੁਸੀਂ ਉਹਨਾਂ ਤੇ ਕਾਰਵਾਈ ਕਰਨ ਜਾਂਦੇ ਆ ਤੇ ਹੰਸ ਜੀ ਤੇ ਉਹਨਾਂ ਦੇ ਮਗਰ ਬੈਕ ਸਪੋਰਟ ਤੇ ਆਉਂਦੇ ਨਾਲ ਸ਼ਰਾਬ ਲੈ ਕੇ ਜਾਂਦੇ ਆ।
ਮੈਂ ਕਹਿੰਦਾ ਜੀ ਮੈਂ ਵੀਡੀਓ ਦਿਖਾ ਦਿੰਦਾ, ਮੇਰੇ ਤੋਂ ਵੀਡੀਓ ਇੱਦਾਂ ਦੀਆਂ ਪਈਆਂ ਆ ਜਿਸ ਵੀਡੀਓ ਦੇ ਵਿੱਚ ਜਿਹੜਾ ਆ ਕਿ ਉਹ ਸ਼ਰਾਬ ਵਾਲੇ ਵੀ ਘਰੋਂ ਠੇਕੇ ਨਹੀਂ ਹੈਗੇ, ਮਤਲਬ ਘਰ ਜਾ ਰਹੇ ਵੜ ਰਹੇ ਆ ਉੱਚੇ ਤੋੜੇ ਆ। ਇੱਥੇ ਕੋਈ, ਅਹ, ਪਿਛਲੇ ਦਿਨੀ ਸਾਡੇ ਕੁਲਦੀਪ ਲਾਹੌਰੀਆ ਜੀ ਬੈਠੇ ਆ, ਇਹਨਾਂ ਸਾਨੂੰ ਦੱਸਿਆ ਸੀਗਾ ਕਿ ਇੱਥੇ ਰੇਟ ਇਹਨਾਂ ਨੇ ਮਾਰੇ ਆਪਣੇ ਆਏ ਆ, ਘਰਾਂ 'ਚ ਵੜ ਗਏ ਆ, ਨਾ ਕੋਈ ਪੁਲਿਸ ਮੁਲਾਜ਼ਮ ਸੀ ਨਾ ਕੋਈ ਸੀਗਾ, ਘਰਾਂ 'ਚ ਵੜ ਕੇ ਇਹਨਾਂ ਦੇ ਅੰਦਰ ਵੜ ਗਏ ਆ ਕਰਿੰਦੇ ਇਹਨਾਂ ਦੇ। ਉਹ ਜਾ ਕੇ ਲੜਕੀਆਂ ਸੀਗੀਆਂ ਘਰ, ਕੱਲੀ ਲੜਕੀ ਸੀਗੀ, ਨਾ ਕੋਈ ਐਕਸਾਈਜ਼ ਇੰਸਪੈਕਟਰ ਹੁੰਦਾ ਨਾਲ ਕੋਈ, ਨਾ ਕੋਈ ਹੁੰਦਾ, ਵੜ ਕੇ ਤੇ ਘਰੇ ਜਾ ਕੇ ਨਜਾਇਜ਼ ਸ਼ਰਾਬ ਵੀ ਨਹੀਂ ਵੇਚ ਸਕਦੇ। ਮਹੱਲੇ ਨੇ ਗਵਾਹੀ ਦਿੱਤੀ, ਦੱਸਿਆ ਸੀ ਮਹੱਲੇ ਜਾ ਕੇ। ਫਿਰ ਪਿੱਛੇ ਜੇ ਇੱਥੇ ਮੈਂ ਇੱਕ ਹੋਰ ਵੀ ਉੱਚੇ ਤੋੜੇ ਕੇ ਰੇਟ ਮਾਰਿਆ ਸੀ ਇਹਨਾਂ ਨੇ। ਫਿਰ ਬੱਗੇ ਬੱਕਰੀ ਨਾਲ ਮਿਸਾਲ ਹੈਗੀ ਸਾਡੇ ਤੋਂ ਵੀਡੀਓ ਜਿਹੜੀ ਆ ਕੀ ਨਾ ਐਫ ਦਰਜ ਹੋਈ ਆ ਜਿਹੜੀ, ਉਹ ਸ਼ਰਾਬ ਥੋੜੀ ਵੇਚਦੇ ਆ।
ਹੁਣ ਤੁਸੀਂ ਕੀ ਮੰਗ ਰੱਖਦੇ ਹੋ?
ਅਸੀਂ ਮੰਗ ਰੱਖਦੇ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਰਮਨ ਕੁਮਾਰ ਜਿਹੜਾ ਸ਼ਰਾਬ ਠੇਕੇਦਾਰ ਜਿਹੜਾ ਆ, ਇਹਨੂੰ ਜਿਹੜਾ ਠੇਕੇ ਨਾ ਦਿੱਤੇ ਜਾਣ ਤੇ ਇਹਦੀ ਗੁੰਡਾਗਰਦੀ ਬੰਦ ਕੀਤੀ ਜਾਵੇ, ਕਿਉਂਕਿ ਇਹ ਸ਼ਰਾਬ ਰਮਨ ਸ਼ਰਾਬ ਠੇਕੇਦਾਰ ਜਿਹੜਾ ਆ ਇਹ ਉਹ ਮਾਹੌਲ ਪੈਦਾ ਕਰ ਰਿਹਾ ਕਿ ਸ਼ਿਵਲਾਲ ਡੋਡਾ ਸ਼ਾਇਦ ਅਬੋਹਰ ਕਾਂਡ ਇੱਕ ਹੋਇਆ ਸੀਗਾ, ਅਬੋਹਰ ਕਾਂਡ ਸ਼ਿਵਲਾਲ ਡੋਡੇ ਦਾ ਜਿਹੜਾ ਹੋਇਆ ਸੀਗਾ, ਉਹਦੇ ਵਿੱਚ ਇੱਕ ਭੀਮ ਟਾਂਗ ਕਾਂਡ ਸੀਗਾ ਜੀ। ਜਦੋਂ ਉਹਨਾਂ ਨੇ ਇੱਕ ਸ਼ਿਵਲਾਲ ਡੋਡਾ ਜਿਹੜਾ ਸ਼ਰਾਬ ਮਾਫੀਆ ਸੀਗਾ, ਜੋ ਸ਼ਰਾਬ ਦੇ ਠੇਕੇ ਸਾਰੇ ਪੰਜਾਬ ਦੇ ਲੈਂਦਾ ਸੀਗਾ, ਤੇ ਉਹ ਬੰਦੇ ਨੇ ਜਿਹੜਾ ਇੱਕ ਭੀਮ ਟਾਂਗ ਨੂੰ ਜਿਹੜਾ ਮਾਰਿਆ ਸੀ ਦਲਿਤ ਪਰਿਵਾਰ ਨੂੰ, ਆਰੀਆਂ ਦੇ ਨਾਲ ਬਾਹਾਂ ਵੱਢਤੀਆਂ ਸੀਗੀਆਂ, ਤੇ ਉਹ ਜਿਹੜਾ ਉਹ ਕਾਂਡ ਬੜਾ ਪ੍ਰਚਲਿਤ ਹੋਇਆ ਸੀਗਾ ਕਿ ਪੂਰੇ ਪੰਜਾਬ 'ਚ ਅੱਗ ਲੱਗੀ ਸੀ। ਤੇ ਇਦਾਂ ਦੇ ਹਾਲਾਤ ਜਿਹੜੇ ਆ ਉਹ ਪੰਜਾਬ 'ਚ ਬਣ ਰਹੇ ਆ, ਕਪੂਰਥਲੇ 'ਚ ਬਣ ਰਹੇ ਆ। ਇਹ ਹਾਲਾਤ ਜਿਹੜੇ ਆ ਰਮਨ ਕ- ਕੁਮਾਰ ਸ਼ਰਾਬ ਠੇਕੇਦਾਰ।
ਕਾਨਫਰੰਸ ਦੇ ਵਿੱਚ ਉਹਨਾਂ ਨੇ ਤੁਹਾਡੇ ਤੇ ਦੋਸ਼ ਲਾਇਆ ਸੀਗਾ, ਕੀ ਕਾਰਨ ਹੈ ਕਿ ਸਿਰਫ ਤੁਸੀਂ ਜਾਂਦੇ ਹੋ ਜੋ ਵੀ ਕਹਿੰਦੇ ਕਿ ਬਲੈਕੀਆਂ ਦੀ ਹੈਲਪ ਕਰਨ ਲਈ, ਤੇ ਬਾਕੀ ਸ਼ਹਿਰ ਦਾ ਕੋਈ ਜਾਂਦਾ ਨਹੀਂ ਬੰਦਾ?
ਮੈਂ ਬਲੈਕੀਆਂ ਦੀ ਹੈਲਪ ਨਹੀਂ ਕਰਦਾ, ਮੇਰਾ ਦਿਖਾ ਦੂੰ ਕਦੇ ਬਲੈਕੀਆਂ ਦੀ ਹੈਲਪ ਕਰਦਾ ਲਿਖਤਿਆ ਕਦੇ ਵੀ।
ਕਦੇ ਲਿਖਤ ਜਿਹੜੀ ਥਾਣੇ ਦੇ ਵਿੱਚ ਮੈਂ ਕਿਸੇ ਬਲੈਕੀ ਨੂੰ ਜਾਂ ਛੁਡਾ ਕੇ ਲੈ ਗਿਆ, ਮੇਰੀ ਲਿਖਤ ਦਿਖਾ ਦੇਣ ਮੈਂ ਲੈ ਗਿਆ। ਮੈਂ ਤੇ ਉਹ ਕਰਦਾ, ਮੈਂ ਦਲਿਤ ਪਰਿਵਾਰ ਚੋਂ ਜਨਮ ਲਿੱਤਾ, ਮੈਂ ਐਸੀ ਭਾਈਚਾਰੇ ਦਾ ਆਗੂ ਹਾਂ, ਮੈਂ ਐਸੀ ਭਾਈਚਾਰੇ ਦੇ ਵਿੱਚ ਮੁਹੱਲਿਆਂ 'ਚ ਆੜ ਕੇ ਗੁੰਡਾਗਰਦੀ ਕਰਦੇ ਆ। ਇਹਨਾਂ ਕੋਲ ਕੀ ਅਧਿਕਾਰ ਹੈਗਾ ਇਹਨਾਂ ਕੋਲ? ਇਹ ਨਾਲ ਨਾ ਇਹਨਾਂ ਕੋਲ ਪੁਲਿਸ ਹੁੰਦੀ, ਨਾਲ ਨਾ ਇਹਨਾਂ ਦੇ ਨਾਲ ਕੋਈ ਸਾਈਡ ਇੰਸਪੈਕਟਰ ਹੁੰਦਾ, ਨਾ ਕੋਈ ਮਹਿਲਾ ਪੁਲਿਸ ਹੁੰਦੀ ਆ। ਇਹ ਬਿਨਾਂ ਹੀ ਲੋਕਾਂ ਘਰਾਂ 'ਚ ਵੜ ਜਾਂਦੇ ਜਾ ਕੇ ਲੋਕਾਂ ਨੂੰ ਨਜਾਇਜ਼ ਤੰਗ ਪਰੇਸ਼ਾਨ ਕਰਦੇ ਆ। ਅਸੀਂ ਤਾਂ ਗੁੰਡਾਗਰਦੀ ਰੋਕਦੇ ਆ।
ਜਿਹੜਾ ਹੁਣ ਜਿਹੜੀ ਘਟਨਾ ਹੋਈ ਹੈ, ਜਿਹੜਾ ਤੁਸੀਂ ਦਾ ਨਾਮ ਲੈ ਰਹੇ ਹੋ ਗੁਰਵਿੰਦਰ ਸਿੰਘ ਜੀ ਤੇ ਹਮਲਾ ਹੋਇਆ ਵਾ, ਤੇ ਉਹਦੇ ਵਿੱਚ ਸਿਰਫ ਇੱਕ ਬੰਦਾ ਅਰੈਸਟ ਕੀਤਾ ਗਿਆ।
ਜੀ ਜੀ
ਉਹਦੇ ਵਿੱਚ ਤੁਸੀਂ ਪੁਲਿਸ ਨੂੰ ਬਾਕੀ ਬੰਦਿਆਂ ਦੇ ਨਾਮ ਨਹੀਂ ਲਿਖਾਏ ਸੀ? ਤੁਸੀਂ ਵਿੱਕੀ ਆਹਲੂਵਾਲੀਆ ਦਾ ਨਾਮ ਲੈ ਰਹੇ ਹੋ, ਹੋਰ ਤੁਸੀਂ ਦੋ ਤਿੰਨ ਬੰਦਿਆਂ ਦਾ ਨਾਮ ਲੈ ਰਹੇ
ਨਹੀਂ, ਉਸ ਵੇਲੇ ਜਿਹੜਾ ਇਹ ਜਦੋਂ ਦੁਰਘਟਨਾ ਵਾਪਰੀ ਆ, ਦੁਰਘਟਨਾ ਦੇ ਵਿੱਚ ਚਾਰ ਬੰਦੇ ਸੀਗੇ ਸਾਈਡ ਗੱਡੀ ਦੇ ਵਿੱਚ, ਜਿਹਦੇ ਚ ਸਾਬੀ ਸੀਗਾ, ਇੱਕ ਕੋਈ ਲੰਬੇ ਵਾਲਾਂ ਵਾਲਾ ਲੜਕਾ ਸੀਗਾ, ਉਹ ਸ਼ਾਇਦ ਸਾਡੀ ਪਛਾਣ ਚ ਹੈਗਾ, ਅਸੀਂ ਦੇਖਿਆ ਵੀ ਆ ਉਹਨੂੰ, ਤੇ ਐਕਸਾਈਜ਼ ਗੱਡੀਆਂ ਚਲਾਉਂਦਾ ਹੁੰਦਾ ਮੁੰਡਿਆਂ ਮੁੰਡੇ ਸਾਡੇ ਆਉਂਦਾ ਰਿਹਾ।
ਹੋ। ਹੂੰ।
ਤੇ ਇੱਕ ਚਾਰ ਬੰਦੇ ਸੀਗੇ ਤੇ ਦੋ ਅਣਪਛਾਤੇ ਆ ਜੀ ਵਿੱਚੋਂ। ਤੇ ਜਿਹੜੀ ਵਿੱਕੀ ਆਹਲੂਵਾਲੀਆ ਦੀ ਗੱਲ ਤੇ ਰਮਨ ਕੁਮਾਰ ਦੀ ਗੱਲ ਆ, ਉਹ ਅਸੀਂ ਅੱਜ ਤੋਂ ਜਿਹੜੀ ਅਠਾਰਾਂ ਉੱਨੀ ਦਿਨ ਹਮਲਾ ਹੋਣ ਤੋਂ ਪਹਿਲਾਂ ਅਸੀਂ ਦਰਖਾਸਤਾਂ ਜਿਹੜੀਆਂ ਪਾਈਆਂ ਸੀ।
ਨਹੀਂ, ਤੁਸੀਂ ਪਹਿਲੇ ਪਰਚੇ ਦੇ ਵਿੱਚ ਜਿਹੜੇ ਹੁਣ ਜਿਹੜਾ ਤੁਸੀਂ ਕਰਵਾ ਰਹੇ ਹੋ।